ਜ਼ਹਿਰੀਲੀ ਸ਼ਰਾਬ ਦੇ ਨਾਲ ਸੰਗਰੂਰ ਦੇ ਵਿੱਚ ਮੌਤਾਂ ਹੋ ਗਈਆਂ, ਹੋਈ ਜਾਣ, ਨਾ ਪੀਣ, ਆਹ ਪੀਣ ਦਾਰੂ ਜਦੋਂ ਠੇਕਿਆਂ ਤੇ ਮਿਲ ਰਹੀ ਆ, ਕਿਹੜੀ ਗੱਲੋਂ ਉਹ ਸ਼ਰਾਬਾਂ ਪੀਂਦੇ ਆ ਜ਼ਹਿਰੀਲੀ ਸ਼ਰਾਬ ਦੇ ਨਾਲ? ਇਹਦੇ ਵਿੱਚ ਭਗਵੰਤ ਮਾਨ ਦਾ ਕੀ ਦੋਸ਼ ਆ? ਭਗਵੰਤ ਮਾਨ ਬੜਾ ਨੇਕ ਬੰਦਾ, ਤੇ ਭਗਵੰਤ ਮਾਨ ਨੂੰ ਕਿਉਂ ਕਹੀ ਜਾਂਦੇ ਆ? ਕੋਈ ਕਿਉਂ ਹੀ ਨਹੀਂ ਜਾਂਦੇ ਇੱਧਰ? ਠਹਿਰ ਜਾ ਭਗਵੰਤ ਮਾਨ ਸਿਆਂ, ਸਵਾਲ ਤਾਂ ਮੈਂ ਕਰਨੇ ਆ। ਪਹਿਲਾਂ ਮੈਂ ਦੱਸ ਦੇਵਾਂ ਕਿ ਆ ਜਿਹੜੇ ਲੋਕ ਆ, ਜਿਨ੍ਹਾਂ ਦੇ ਪਰਿਵਾਰ ਜ਼ਹਿਰੀਲੀ ਸ਼ਰਾਬ ਦੇ ਨਾਲ ਜਿਨ੍ਹਾਂ ਦੀ ਮੌਤ ਹੋ ਗਈ ਆ, ਤੇ ਉਹਨਾਂ ਦਾ ਹੀ ਬੰਦਾ ਕੋਈ ਸੁੱਖੀ ਸੁੱਖੀ, ਉਹ ਜਿਹੜਾ ਕਹਿ ਲਓ ਸ਼ੂਗਰ ਦਾ ਮਰੀਜ਼ ਆ, ਉਹਦੇ ਘਰ ਵਾਲੀ ਦੱਸ ਰਹੀ ਆ ਤੇ ਉਹ ਇਹ ਕਹਿ ਰਹੀ ਆ ਕਿ ਮੇਰੇ ਘਰ ਵਾਲੇ ਨੂੰ ਪੁਲਿਸ ਚੱਕ ਕੇ ਲੈ ਗਈ ਆ। ਉਹ ਪਹਿਲਾਂ ਜ਼ਰੂਰ ਸ਼ਰਾਬ ਦਾ ਕੰਮ ਕਰਦਾ ਸੀ, ਪਰ ਇਸ ਟਾਈਮ ਮੇਰੇ ਦੋ ਮੁੰਡੇ ਆ ਤੇ ਮੈਂ ਦੋ ਮੁੰਡਿਆਂ ਦੀ ਸਹੁੰ ਦਿੰਨੀ ਆ ਤੇ ਮੇਰਾ ਪਤੀ ਆ ਜਿਹੜਾ ਉਹ ਨਜਾਇਜ਼ ਚੱਕਿਆ ਹੋਇਆ ਤੇ ਧਰਨਾ ਲੱਗਿਆ ਹੋਇਆ। ਹੁਣ ਪਹਿਲਾਂ ਤਾਂ ਭਗਵੰਤ ਮਾਨ ਇਹ ਦੱਸੇ ਕਿ ਇੱਥੋਂ ਪਤਾ ਲੱਗ ਗਿਆ ਕਿ ਤੂੰ ਅੰਨ੍ਹਾ ਹੋ ਚੁੱਕਿਆ, ਤੁਹਾਨੂੰ ਦਿਸ ਨਹੀਂ ਰਿਹਾ। ਹੁਣ ਕਹਿਣਗੇ ਸਾਨੂੰ ਪੁੱਠਾ ਸਿੱਧਾ ਬੋਲ ਰਿਹਾ। ਨਾ, ਜਿਵੇਂ ਤੁਸੀਂ ਸੁਖਬੀਰ ਨੂੰ ਮੰਦਬੁੱਧੀ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਪਜਾਮੀ ਬਾਰੇ ਕਹਿੰਦੇ ਸੀ, ਇਹ ਲਾ, ਉਹ ਦੋਨੇ ਪਾਵਰਫੁਲ ਸੀ, ਉਹ ਦੋਨੇ ਹੀ ਪੰਜਾਬ ਦੀ ਤਗੜੀਆਂ ਕੁਰਸੀਆਂ ਤੇ ਬੈਠੇ ਸੀ, ਬੜਾ ਕੁਝ ਬੋਲੇ ਆ ਤੇ ਅਸੀਂ ਤਾਂ ਤੁਹਾਨੂੰ ਕੁਝ ਨਹੀਂ ਕਹਿ ਰਹੇ। ਤੁਹਾਡਾ ਦਿੜਬਾ ਕਹਿੰਦੇ ਹਰਪਾਲ ਚੀਮਾ, ਤੇ ਤੁਸੀਂ ਦੱਸੋ ਹਰਪਾਲ ਚੀਮਾ ਜੀ, ਅੱਜ ਮੌਤਾਂ ਹੋਈਆਂ ਤੋਂ ਤੁਹਾਨੂੰ ਪਤਾ ਲੱਗਿਆ, ਕੱਲ੍ਹ ਨੂੰ ਪੰਜਾਬ ਦੇ ਆ ਚਿੱਟੇ ਦੇ ਨਾਲ ਕਿੰਨੀਆਂ ਮੌਤਾਂ, ਉਹ ਵੀ ਤੁਹਾਨੂੰ ਨਹੀਂ ਪਤਾ ਲੱਗਦੀਆਂ। ਮੈਂ ਸ਼ਰਾਬ ਦੀ ਮਸਲੇ ਦੀ ਗੱਲ ਕਰਦਾ ਕਿ ਜਿਹੜੀ ਜ਼ਹਿਰੀਲੀ ਸ਼ਰਾਬ ਆ, ਉਹਦੇ ਨਾਲ ਤਾਂ ਮੌਤਾਂ ਹੋਈਆਂ। ਪਿਛਲੀ 2020 ਦੇ ਵਿੱਚ ਭਗਵੰਤ ਮਾਨ ਸਿਆਂ, ਜਦੋਂ ਕਾਂਗਰਸ ਦੀ ਸਰਕਾਰ ਸੀ, ਉਦੋਂ ਤਾਂ ਬੜਾ ਉੱਭੜ ਉੱਭੜ ਕੇ ਪ੍ਰੈਸ ਕਾਨਫਰੰਸਾਂ ਰੱਖਦਾ ਸੀ, ਅੱਜ ਵੀ ਰੱਖ। ਅੱਜ ਜਿਹੜੇ ਦੋਸ਼ੀ ਆ ਉਹ ਜਾਣ ਅੰਦਰ ਤੇ ਨਿਰਦੋਸ਼ ਬੰਦੇ ਕਿਉਂ ਅੰਦਰ ਜਾ ਰਹੇ ਆ? ਜ਼ਹਿਰੀਲੀ ਸ਼ਰਾਬ ਦੇ ਨਾਲ ਜਿਹੜੀਆਂ ਮੌਤਾਂ ਹੋ ਰਹੀਆਂ, ਉਹ ਤਾਂ 2, 3, 4, 5, 10 ਦੀ ਹੋ ਜਾਂਦੀ ਆ, ਪਰ ਜਿਹੜੀ ਆਹ ਸ਼ਰਾਬ ਆ ਤੇ ਆਹ ਸ਼ਰਾਬ ਦੇ ਨਾਲ ਨਿਰੀਆਂ ਹੀ ਮੌਤਾਂ ਹੁੰਦੀਆਂ, ਉਹ ਵੀ ਦੱਸੂੰਗਾ। ਤੇ ਲੋਕ ਆਹ ਸ਼ਰਾਬ ਕਿਉਂ ਨਹੀਂ ਪੀਂਦੇ? ਉਹ ਸ਼ਰਾਬ ਜ਼ਹਿਰੀਲੀ ਕਿਉਂ ਪੀਂਦੇ ਆ? ਦੇਸੀ ਸ਼ਰਾਬ ਹੀ ਕਿਉਂ ਪੀਂਦੇ ਆ? ਤੇ ਜਿਹੜੇ ਸ਼ਰਾਬ ਜ਼ਹਿਰੀਲੀ ਵੇਚਦੇ ਆ, ਦੇਸੀ ਦਾਰੂ, ਮੈਂ ਉਹਨਾਂ ਨੂੰ ਵੀ ਕਹਿ ਦੇਵਾਂ ਕਿ ਤੁਹਾਡਾ ਵੀ ਖਾਨਾ ਖਰਾਬ ਹੋਣਾ, ਅੱਖਾਂ 'ਚ ਕੀੜੇ ਪੈਣੇ ਆ। ਜੇ ਅੱਖਾਂ 'ਚ ਨਾ ਪਏ, ਤੁਹਾਡੀਆਂ ਔਲਾਦਾਂ ਮਾੜੀਆਂ ਨਿਕਲਣੀਆਂ। ਇਹ ਗੱਲ ਲਿਖਾ ਲਓ ਮੈਥੋਂ। ਤੁਸੀਂ ਕਿਉਂ ਇਹੋ ਜਿਹੀਆਂ ਗਲਤ ਚੀਜ਼ਾਂ ਪਾਉਂਦੇ ਹੋ ਉਹਦੇ ਵਿੱਚ, ਜਿਨ੍ਹਾਂ ਦੇ ਨਾਲ ਜਿਹੜੀ ਉਹ ਜ਼ਹਿਰੀਲੀ ਬਣਦੀ ਆ ਤੇ ਮੌਤਾਂ ਹੋ ਰਹੀਆਂ? ਰੱਬ ਨੂੰ ਨਿਆਂ ਦੇਣਾ। ਤੁਸੀਂ ਕਿਉਂ ਗੰਦੀ ਦਾਰੂ ਵੇਚਦੇ ਆ? ਗਾਣਾ ਆਇਆ ਸੀ, ਅਖੇ ਘਰ ਦੀ ਸ਼ਰਾਬ ਹੋਵੇ, ਇਹੋ ਜਿਹਾ ਹੀ ਸੀ ਗਾਣਾ। ਅੱਗੋਂ ਕੀ ਆਂਦਾ ਸੀ?
ਅੱਗੋਂ ਮੂਲੀ ਨਾਲ ਗੰਢਾ ਹੋਵੇ, ਪਤਾ ਨਹੀਂ ਇਹੋ ਜਿਹੀ ਗੱਲ ਸੀ, ਘਰ ਦੀ ਸ਼ਰਾਬ ਹੋਵੇ ਤੇ ਹੋਰ ਉਹਨੇ ਬੜਾ ਕੁਝ ਕਿਹਾ ਸੀ ਗੁਰਦਾਸ ਮਾਨ ਨੇ। ਤੇ ਤੁਸੀਂ ਤਾਂ ਘਰ ਦੀ ਸ਼ਰਾਬ ਹੀ ਮਾੜੀ ਕਰਤੀ ਆ, ਜ਼ਹਿਰੀਲੀ ਕਰਤੀ ਆ। ਅੱਛਾ, ਮੈਂ ਦੱਸ ਰਿਹਾ ਸੀ ਕਿ ਜ਼ਹਿਰੀਲੀ ਪੀ ਕਿਉਂ ਰਹੇ ਆ, ਕਿਹੜੀ ਗੱਲੋਂ ਪੀ ਰਹੇ ਆ। ਜਿਹੜੀ ਆਹ ਬੋਤਲ ਆ, ਇਹ ਲੋਕਾਂ ਨੂੰ ਮਿਲਦੀ ਆ 260 ਦੀ, 240 ਦੀ, 250 ਦੀ, 270 ਦੀ। ਇਹ ਕੋਈ ਕੋਈ ਆ ਕੇ ਲੈ, ਫੜ ਕੇ ਲੈ ਜਾ। ਇਹ ਆ ਇੱਕ ਮਿੰਟ। ਹੁਣ ਇਹਦੇ ਤੇ ਮਿਨੀਮਮ ਰੇਟ ਸੇਲ ਪ੍ਰਾਈਸ 167 ਰੁਪਏ ਲਿਖਿਆ ਹੋਇਆ। ਕਹਿ ਤਾਂ ਰਹੇ ਆ ਕਿ ਕੇਜਰੀਵਾਲ ਆ ਜਿਹੜਾ ਉਹ ਨਜਾਇਜ਼ ਚੱਕਿਆ ਗਿਆ। ਮੈਨੂੰ ਨਹੀਂ ਪਤਾ ਵੀ ਉਹ ਦਿੱਲੀ ਦੇ ਵਿੱਚ ਨਜਾਇਜ਼ ਆ ਕਿ ਜਾਇਜ਼ ਆ, ਪਰ ਪੰਜਾਬ ਦੇ ਵਿੱਚ ਆ ਨਜਾਇਜ਼ ਹੋ ਰਿਹਾ ਕਿ ਜਾਇਜ਼ ਹੋ ਰਿਹਾ, ਤੁਸੀਂ ਦੱਸ ਦਿਓ ਜੇ। ਆ ਹੁਣ 167 ਰੁਪਏ ਆ ਤੇ ਉਹ ਕਹਿੰਦੇ ਆ ਕਿ ਤੁਸੀਂ 167 ਰੁਪਈਆਂ ਤੋਂ ਘੱਟ ਨਹੀਂ ਵੇਚ ਸਕਦੇ, ਤੇ ਫਿਰ ਵੱਧ ਕਿਉਂ ਵੇਚ ਸਕਦੇ ਆ? ਇਹ ਸਿੱਧੀ 100 ਰੁਪਏ ਦੀ ਲੁੱਟ ਹੋ ਰਹੀ ਹੈ ਇਹਦੇ ਵਿੱਚੋਂ, ਤੇ ਇਹ 250 ਦੀ ਮਿਲਦੀ ਆ। ਉਹ ਜਿਹੜਾ ਪੈਕਟ ਜਿਹਾ ਮਿਲਦਾ ਉਹਨਾਂ ਨੂੰ ਦੇਸੀ ਦਾਰੂ ਦਾ, ਉਹ 150 ਰੁਪਏ ਦਾ ਮਿਲਦਾ। ਹੁਣ ਤੁਸੀਂ ਆਪ ਦੱਸੋ ਕਿ ਜ਼ਹਿਰੀਲੀ ਸ਼ਰਾਬ ਪਿਆ ਕੌਣ ਰਿਹਾ? ਪੜ੍ਹੇ ਲਿਖੇ ਨੌਜਵਾਨ ਸ਼ਰਾਬਾਂ ਵੇਚ ਰਹੇ ਆ ਕਈ ਪਿੰਡਾਂ ਦੇ ਵਿੱਚ। ਕਿਉਂ ਵੇਚ ਰਹੇ ਆ? ਕਿਉਂਕਿ ਉਹਨਾਂ ਕੋਲ ਰੁਜ਼ਗਾਰ ਹੈ ਨਹੀਂ। ਇਹਦੇ ਵਿੱਚ ਵੀ ਜ਼ਿੰਮੇਦਾਰ ਸਰਕਾਰ ਆਉਂਦੀ ਆ। ਫੇਰ ਆ ਪੌਗਾ ਆ ਗਿਆ, ਇਹਦਾ ਰੇਟ ਕਿੱਧਰ ਗਿਆ? ਆ ਰਿਹਾ। ਮਿਨੀਮਮ ਰੇਟ ਸੇਲ ਪ੍ਰਾਈਸ 43 ਰੁਪਏ ਆ ਗਿਆ ਸੀ। ਲੋਕਾਂ ਨੂੰ ਮਿਲੀ ਜਾਂਦਾ 70 ਰੁਪਈਆਂ ਦਾ, 60 ਰੁਪਈਆਂ ਦਾ, ਕਈ ਥਾਵਾਂ ਤੇ ਲੱਗੋ ਲੱਗ ਆ। ਹੁਣ ਆ ਗਿਆ ਅਧੀਆ, ਇਹ ਆ ਅਧੀਆ ਤੇ ਲਿਖਿਆ 85 ਰੁਪਏ ਖਾਸਾ ਕਿ ਰਾਸ ਸੰਤਰਾ, ਪਤਾ ਨਹੀਂ ਕਿਹੜਾ ਸੰਤਰਾ ਇਹ ਆ ਗਿਆ 85 ਰੁਪਏ। ਕਈ ਵਾਰ ਕਹਿ ਚੁੱਕਿਆ, ਪਹਿਲਾ ਨੰਬਰ ਤਾਂ ਇਹ ਕਿ ਭਗਵੰਤ ਮਾਨ ਸਿਆਂ, ਤੇਰੀ ਸਰਕਾਰ ਆ, ਤੇਰੇ 92 ਐਮਐਲਏਆਂ ਨੂੰ ਤੇ ਜਿਹੜਾ ਉਹ ਦਿੜਬੇ ਹਲਕੇ ਦਾ ਐਮਐਲਏ ਆ, ਉਹਨਾਂ ਨੂੰ ਨੱਕ ਡੋਬ ਕੇ ਮਰ ਜਾਣਾ ਚਾਹੀਦਾ। ਮਜਬੂਰੀ ਮਾਰਾ ਇਹ ਗੱਲ ਕਹਿਣਾ, ਕਿਉਂਕਿ ਘਰਾਂ ਦੇ ਘਰ ਤਬਾਹ ਹੋ ਰਹੇ ਆ। ਕਿਹੜੀ ਗੱਲੋਂ ਹੋ ਰਹੇ ਆ? ਸ਼ਰੇਆਮ ਚਿੱਟਾ ਵਿਕ ਰਿਹਾ, ਉਹ ਵੀ ਨਸ਼ਾ, ਜ਼ਹਿਰੀਲੀ ਸ਼ਰਾਬ ਵੀ ਨਸ਼ਾ ਤੇ ਆਹ ਵੀ ਨਸ਼ਾ। ਕੋਈ ਇਹ ਮਾੜੀ ਮੋਟੀ ਚੀਜ਼ ਨਹੀਂ ਗੀ। ਯਾਦ ਰੱਖੋ, ਜਿਹੜੀ ਜ਼ਹਿਰੀਲੀ ਸ਼ਰਾਬ ਆ, ਉਹਦੇ ਨਾਲ ਤਾਂ ਮੌਤਾਂ ਦੋ ਚਾਰ ਹੁੰਦੀਆਂ, ਪਰ ਜਿਹੜੀ ਆਹ ਸ਼ਰਾਬ ਆ, ਕਈ ਘਰਾਂ ਦੇ ਵਿੱਚ ਡੇਲੀ ਇਹਦੇ ਨਾਲ ਪੰਜ ਜੀਆਂ ਦੀ ਮੌਤ ਹੁੰਦੀ ਆ। ਪੁੱਛੋ ਕਿਵੇਂ ਹੁੰਦੀ ਆ? ਜਦੋਂ ਕੋਈ ਬੰਦਾ ਆਪਦੇ ਘਰੇ ਸ਼ਰਾਬ ਪੀ ਕੇ ਜਾਂਦਾ, ਉਹ ਲੜਾਈ ਕਰਦਾ, ਆਪਦੇ ਘਰ ਵਾਲੀ ਨੂੰ ਕੁੱਟਦਾ, ਬੱਚਿਆਂ ਨੂੰ ਕੁੱਟਦਾ, ਸਕੂਲਾਂ ਦੇ ਵਿੱਚ ਨਾਅਰੇ ਲਵਾਏ ਜਾਂਦੇ ਆ, "ਪਾਪਾ ਜੀ ਨਾ ਪੀਓ ਸ਼ਰਾਬ, ਮੈਨੂੰ ਲੈ ਦਿਓ ਇੱਕ ਕਿਤਾਬ।" ਇੱਕ ਪਾਸੇ ਤੁਸੀਂ ਸਕੂਲਾਂ ਵਾਲਿਆਂ ਨੂੰ ਕਹਿ ਦਿੰਦੇ ਆ ਕਿ ਨਸ਼ੇ ਦੇ ਖਿਲਾਫ ਰੈਲੀ ਕੱਢਣੀ ਆ, ਕਿ ਨਸ਼ਾ ਛੱਡੋ, ਕੋਹੜ ਕੱਢੋ, ਪਰ ਸਰਕਾਰ ਦੱਸੇ ਇਹ ਸ਼ਰਾਬ, ਇਹ ਚਿੱਟਾ, ਇਹ ਜ਼ਹਿਰੀਲੀ ਸ਼ਰਾਬ, ਇਹ ਨਸ਼ੀਲੇ ਪਦਾਰਥ ਤੁਸੀਂ ਕਦੋਂ ਪੰਜਾਬ ਦੇ ਵਿੱਚੋਂ ਕੱਢੋਗੇ? ਇਹ ਤੁਸੀਂ ਦੱਸੋ, ਇਹ ਕਦੋਂ ਕੱਢੋਗੇ? ਡੇਲੀ ਮੌਤਾਂ ਹੁੰਦੀਆਂ, ਡੇਲੀ ਕੋਈ ਦੁਨੀਆ ਛੱਡ ਜਾਂਦਾ ਤੇ ਕੋਈ ਘਰੇ ਡੇਲੀ ਇਹ ਸ਼ਰਾਬ ਦੇ ਕਾਰਨ ਚਾਰ ਜੀ ਰੋਂਦੇ ਆ, ਇਹ ਚਾਰ ਜੀ ਰੋਂਦੇ ਆ। ਕਈਆਂ ਦੇ ਤਲਾਕ ਕਰਾਏ ਐ ਸ਼ਰਾਬ ਨੇ, ਕਈਆਂ ਦੇ। ਬਾਹਲੀ ਤਾਂ ਦੂਰ ਦੀ ਗੱਲ ਨਹੀਂ, ਕਹਿੰਦੇ ਭਗਵੰਤ ਮਾਨ ਦਾ ਵੀ ਤਲਾਕ ਤਾਂ ਹੀ ਹੋਇਆ ਸੀ ਕਿ ਇਹ ਸ਼ਰਾਬ ਪੀਂਦੇ ਸੀ ਪਹਿਲਾਂ ਤੇ ਇਹਨਾਂ ਦੀ ਪਹਿਲਾਂ ਘਰ ਵਾਲੀ ਤਲਾਕ ਦੇ ਗਈ ਸੀ। ਸੁਣਦੇ ਹੀ ਆ ਗੱਲਾਂ, ਮੈਂ ਆਪਦੇ ਕੋਈ ਮੂੰਹੋਂ ਨਹੀਂ ਕਹਿ ਰਿਹਾ। ਯਾਦ ਰੱਖੋ ਗੱਲ ਕਿ ਇਹਨਾਂ ਨੇ ਤਾਂ ਜਿਹੜਾ ਕਹਿ ਲਓ ਸਹੁੰ ਵੀ ਖਾਧੀ ਸੀ ਆਪਦੀ ਬੇਬੇ ਦੀ, ਮੈਂ ਕੋਈ ਝੂਠ ਤਾਂ ਨਹੀਂ ਕਹਿ ਰਿਹਾ। ਕਈਆਂ ਦੇ ਘਰ ਬਰਬਾਦ ਕਰ ਦਿੰਦੀ ਆ ਭਗਵੰਤ ਮਾਨ ਜੀ, ਤੁਹਾਨੂੰ ਤਾਂ ਪਤਾ ਹੀ ਆ। ਮੈਂ ਇਹ ਕਹਿਣਾ, ਬਹੁਤਾ ਮੈਂ ਕੁਝ ਨਹੀਂ ਕਹਿ ਸਕਦਾ ਕਿ ਜਿਹੜਾ ਨਸ਼ਾ ਉਹ ਵਿਕਾਉਣ ਵਾਲੀ ਸਰਕਾਰ ਕਿਵੇਂ ਆ, ਕਿਉਂਕਿ ਸਰਕਾਰ ਮੌਜੂਦਾ ਤੇ ਮੌਜੂਦਾ ਸਰਕਾਰ ਕੋਲ ਸਾਰਾ ਕੁਝ ਹੁੰਦਾ, ਪ੍ਰਸ਼ਾਸਨ ਹੁੰਦਾ, ਐਸਐਸਪੀ ਇਹਨਾਂ ਦਾ ਕਹਿਣਾ ਮੰਨਦੇ ਆ, ਡੀਐਸਪੀ ਇਹਨਾਂ ਦਾ ਕਹਿਣਾ ਮੰਨਦੇ ਆ, ਐਸਐਚਓ ਇਹਨਾਂ ਦਾ ਕਹਿਣਾ ਮੰਨਦੇ ਆ। ਕੀ ਗੱਲ ਬਈ, ਪਿੰਡਾਂ ਦੇ ਵਿੱਚ ਰੇਡ ਨਹੀਂ ਪੈ ਸਕਦੀ? ਕਿਹੜੀ ਗੱਲੋਂ? ਮੈਂ ਇਹ ਕਹਿਣਾ, ਪਹਿਲਾਂ ਆ ਜਿਹੜੀ ਲੁੱਟ ਹੋ ਰਹੀ ਆ ਤੁਹਾਡੀ ਡੇਲੀ ਦੀ ਸ਼ਰਾਬ ਦੇ ਵਿੱਚੋਂ 100 ਕਰੋੜ ਰੁਪਈਆ ਅਨਲੀਗਲ ਵਸੂਲਿਆ ਜਾ ਰਿਹਾ। ਪਹਿਲਾਂ ਇਹ ਦੱਸੋ ਕਿ ਇਹ ਠੇਕੇਦਾਰਾਂ ਦਾ ਕਸੂਰ ਆ ਜਾਂ ਕੋਈ ਸਰਕਾਰ ਦੇ ਕੋਲ ਜਾਂਦਾ ਪੈਸਾ? ਇਹ ਪੈਸਾ ਕਿਹਦੇ ਕੋਲ ਜਾ ਰਿਹਾ, ਇਹ ਤੁਸੀਂ ਦੱਸੋ। ਮੈਂ ਇਹੀ ਕਹੂੰਗਾ ਕਿ ਯਾਰ ਅੱਜ ਕਿਉਂ ਮੁੱਖ ਮੋੜ ਕੇ ਬੈਠੇ ਆ? ਅੱਜ ਕਿਉਂ 91 92 ਐਮਐਲਏ ਆ ਜਿਹੜੇ ਤੁਹਾਡੇ, ਉਹ ਸਾਰੇ ਦੇ ਸਾਰੇ ਖੁੰਝਾਂ 'ਚ ਲੱਗ ਕੇ ਬੈਠੇ ਆ? ਅੱਜ ਨਸ਼ਾ ਬੰਦ ਕਰਾਓ। ਤੁਸੀਂ ਕਹਿੰਦੇ ਸੀ ਨਸ਼ਾ ਬੰਦ ਕਰਾਵਾਂਗੇ, ਸ਼ਰਾਬ ਇੱਕ ਨਸ਼ਾ, ਕਰਾਓ ਬੰਦ। ਕਿਉਂ ਨਹੀਂ ਕਰਾ ਰਹੇ? ਕੱਲੀ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤਾਂ ਨਹੀਂ ਹੁੰਦੀਆਂ, ਇਹਦੇ ਨਾਲ ਵੀ ਹੁੰਦੀਆਂ। ਕਰਾਓ ਬੰਦ, ਕਿਉਂ ਨਹੀਂ ਕਰਾ ਰਹੇ? ਕੀ ਮਿਲ ਰਿਹਾ ਤੁਹਾਨੂੰ ਨਸ਼ਾ ਵਿਕਾ ਕੇ? ਤੁਸੀਂ ਦੱਸੋ। ਤੁਸੀਂ ਤਾਂ ਕਹਿੰਦੇ ਸੀ ਕਿ ਰੰਗਲਾ ਪੰਜਾਬ ਬਣਾਉਣਾ, ਇਹ ਪੰਜਾਬ ਤਾਂ ਰੋਂਦਾ ਪੰਜਾਬ ਬਣਦਾ ਜਾ ਰਿਹਾ। ਤੁਸੀਂ ਦੱਸੋ, ਇਹ ਰੋਂਦਾ ਪੰਜਾਬ ਕੌਣ ਬਣਾ ਰਿਹਾ? ਤੁਸੀਂ ਦੱਸੋ, ਸਰਕਾਰ ਤੁਹਾਡੀ ਆ। ਤੁਸੀਂ ਆਖਦੇ ਸੀ ਕਿ ਨਸ਼ਾ 2 ਦਿਨਾਂ 'ਚ, 4 ਦਿਨਾਂ 'ਚ, 4 ਹਫ਼ਤਿਆਂ 'ਚ, 4 ਮਹੀਨਿਆਂ 'ਚ ਬੰਦ ਹੋ ਸਕਦਾ, ਫਿਰ ਅੱਜ ਕਿਉਂ ਨਹੀਂ ਹੋ ਰਿਹਾ? ਫਿਰ ਅਸੀਂ ਇੱਕ ਕਹਾਵਤ ਗਾ ਸਕਦੇ ਹਾਂ ਕਿ बंद कराने चले थे ये तवाइफों का कोठा, पर सिक्कों की सनक देकर खुद ही ਮੁਜਰਾ ਕਰ ਬੈਠੇ। ਜਿਹੜਾ ਸੰਗਰੂਰ ਧਰਨਾ ਲੱਗਿਆ, ਮੈਨੂੰ ਉਹਦੇ ਬਾਰੇ ਕੋਈ ਸੱਜਣ ਆ ਥੱਲੇ ਕਮੈਂਟ ਕਰਕੇ ਜਾਣਕਾਰੀ ਦੇ ਦੇਵੇ ਕਿ ਉਹ ਧਰਨਾ ਲੱਗਿਆ ਪਿਆ ਕਿ ਨਹੀਂ ਲੱਗਿਆ ਪਿਆ।
ਉਸ ਧਰਨੇ ਦੇ ਵਿੱਚ ਮੈਂ ਵੀ ਜਾਊਂਗਾ ਕਿ ਜਿਹੜੀ ਉਹ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤਾਂ ਹੋਈਆਂ ਤੇ ਸਰਕਾਰ ਘਰਾਂ 'ਚ ਵੜ ਕੇ ਬੈਠੀ ਆ। ਕੀ ਐਮਐਲਏ ਕਾਹਦਾ ਉਹ ਹਲਕੇ ਦਾ, ਜਿਹੜਾ ਐਮਐਲਏ ਆਪਦੇ ਹਲਕੇ 'ਚ ਗੇੜਾ ਨਹੀਂ ਮਾਰਦਾ, ਇਹਦਾ ਮਤਲਬ ਆ ਤੇ ਉਹ ਐਮਐਲਏ ਜਾਂ ਤਾਂ ਏਸੀਆਂ ਅੱਗੇ ਹੁਣ ਸੌਂ ਗਿਆ ਹੋਣਾ ਤੇ ਪਹਿਲਾਂ ਰਜਾਈ ਲੈ ਕੇ ਸੁੱਤਾ ਹੋਣਾ ਤੇ ਕੱਲਾ ਵਿਧਾਨ ਸਭਾ 'ਚ ਹੀ ਜਾ ਕੇ ਬੋਲਦਾ ਸੀ। ਕਿ ਉਹਨਾਂ ਨੂੰ ਪਹਿਲਾਂ ਨਹੀਂ ਪਤਾ ਸੀ ਕਿ ਜ਼ਹਿਰੀਲੀ ਸ਼ਰਾਬ ਵਿਕ ਰਹੀ ਆ? ਜੇਕਰ ਅੱਜ ਇਹ ਕਾਂਗਰਸ ਦੀ ਸਰਕਾਰ ਹੁੰਦੀ ਜਾਂ ਇਹ ਅਕਾਲੀਆਂ ਦੀ ਸਰਕਾਰ ਹੁੰਦੀ ਜਾਂ ਇਹ ਬੀਜੇਪੀ ਦੀ ਸਰਕਾਰ ਹੁੰਦੀ, ਤਾਂ ਬੀਬੀ ਅਨਮੋਲ ਗਗਨ ਮਾਨ ਨੇ ਅਲੱਗ ਧਰਨਾ ਲਾਉਣਾ ਸੀ, ਭਗਵੰਤ ਮਾਨ ਨੇ ਅਲੱਗ ਲਾਉਣਾ ਸੀ ਤੇ ਜਿਹੜੇ ਇਹਨਾਂ ਦੇ ਪਿੱਛੇ ਆ ਉਹਨਾਂ ਨੇ ਵੱਖ-ਵੱਖ ਗੱਲਾਂ ਕਰਨੀਆਂ ਸੀ। ਅੱਜ ਤੁਹਾਡੇ ਮੂੰਹ ਦੇ ਵਿੱਚ ਕਿਹੜੇ ਲੱਡੂ ਅੜੇ ਪਏ ਆ, ਕਿਹੜੇ ਬਰਫ਼ ਦੇ ਗੋਲੇ ਖਾਈ ਜਾਂਦੇ ਆ ਕਿ ਜਿਹੜਾ ਅੱਜ ਤੁਸੀਂ ਇਸ ਮਸਲੇ ਤੇ ਨਹੀਂ ਬੋਲੀ ਜਾਂਦੇ? ਕੇਜਰੀਵਾਲ ਦਿੱਲੀ ਦਾ, ਔਰ ਦਿੱਲੀ ਦਾ ਉਹਨੂੰ ਸਿਰਫ ਪੁਲਿਸ ਜਿਹੜਾ ਕਹਿ ਲਓ ਈਡੀ ਨੇ ਹਿਰਾਸਤ ਦੇ ਵਿੱਚ ਲਿਆ ਗਿਆ। ਤੁਸੀਂ ਉੱਥੇ ਜਾ ਕੇ ਮੁਰਦਾਬਾਦ ਮੁਰਦਾਬਾਦ ਕਰਨ ਲੱਗ ਗਏ। ਅਗਲਿਆਂ ਨੇ ਤੁਹਾਨੂੰ ਲੱਤਾਂ ਬਾਹਾਂ ਤੋਂ ਫੜ ਕੇ ਐਂ ਲੈ ਗਏ ਜਿਵੇਂ ਇੱਕ ਖਰਾਬ ਰਕਸ਼ਾ ਲੈ ਕੇ ਜਾਂਦੇ ਹੁੰਦੇ ਆ। ਉੱਥੇ ਮੁਰਦਾਬਾਦ ਮੁਰਦਾਬਾਦ ਕਰਦੇ ਆ, ਤੁਹਾਡੀ ਪੰਜਾਬ 'ਚ ਮੁਰਦਾਬਾਦ ਮੁਰਦਾਬਾਦ ਹੋਈ ਜਾਂਦੀ ਆ। ਇਹਨੂੰ ਕੌਣ ਸੁਣੂਗਾ? ਜਾਂ ਤਾਂ ਕੰਮ ਹੋਰ ਹੋਇਆ ਪਿਆ ਕਿ ਪੰਜਾਬ 'ਚ ਤੁਸੀਂ ਅੰਨੇ ਬੋਲੇ ਹੋ ਜਾਂਦੇ ਆ ਤੇ ਦਿੱਲੀ ਜਾ ਕੇ ਤੁਹਾਨੂੰ ਸੁਣਨ ਲੱਗ ਜਾਂਦਾ। ਇਹ ਦੱਸੋ ਭਾਈ, ਨਸ਼ਾ ਵਿਕਾਉਣ ਵਾਲੇ ਤੁਸੀਂ ਕਿਉਂ ਆ? ਨਸ਼ਾ ਵਿਕਾਉਣ ਵਾਲੇ ਤੁਸੀਂ ਤਾਂ ਕਿ ਪੜ੍ਹੇ ਲਿਖੇ ਨੌਜਵਾਨਾਂ ਨੂੰ ਰੁਜ਼ਗਾਰ ਦਿਓ, ਜਿਵੇਂ ਮਰਜ਼ੀ ਦਿਓ। ਨਸ਼ਾ ਵਿਕ ਕਿਉਂ ਰਿਹਾ? ਪਹਿਲਾਂ ਭੁੱਖ ਮਾਰੀ ਦਿੱਤੀ ਆ ਕਿ ਆਪੇ ਭੁੱਖ ਮਾਰੀ ਆ। ਭੁੱਖ ਮਾਰੀ ਦੇ ਵਿੱਚ ਅਗਲਾ ਬੱਚੇ ਪਾਲਦਾ, ਉਹਨੂੰ ਪਾਲਣੇ ਪੈਂਦੇ ਆ। ਕਈ ਕਹਿਣਗੇ ਦਿਹਾੜੀ ਕਰ ਲਓ, ਦਿਹਾੜੀ ਕਿੱਥੇ ਕਰਨਗੇ, ਕਿੱਥੇ ਕਰਨਗੇ? ਪੈਸਾ ਤਾਂ ਪੰਜਾਬ ਦੇ ਲੋਕਾਂ ਕੋਲ ਉਂਝ ਹੈ ਨਹੀਂਗਾ ਤੇ ਉਹ ਕੰਮ ਕੀ, ਕੌਣ ਚਲਾਊਗਾ ਘਰੇ ਕੰਮ? ਆ ਫਸਲਾਂ ਬਰਬਾਦ ਹੋ ਗਈਆਂ ਤੇ ਦਿਹਾੜੀ ਜਾਊਗਾ ਕਿੱਥੇ ਅਗਲਾ, ਤੁਸੀਂ ਦੱਸ ਦਿਓ। ਤੇ ਦਿਹਾੜੀ ਨਾਲ ਪੂਰੀ ਪਊਗੀ ਕਿੱਥੇ, ਤੁਸੀਂ ਦੱਸ ਦਿਓ। ਤੁਸੀਂ ਨੌਕਰੀਆਂ ਦਿਓ ਪੜ੍ਹੇ ਲਿਖੇ ਨੌਜਵਾਨਾਂ ਨੂੰ ਤੇ ਜਿਹੜੇ ਉਹਨਾਂ ਦੇ ਬਜ਼ੁਰਗ ਆ, ਜਿਹੜੇ ਨਹੀਂ ਪੜ੍ਹੇ ਲਿਖੇ, ਉਹ ਆਪਦੇ ਮਾਂ-ਬਾਪ ਨੂੰ ਰਾਜ ਕਰਾਉਣਗੇ ਜਿਹੜੇ ਨੌਕਰੀਆਂ ਤੇ ਲੱਗਣਗੇ। ਤੁਸੀਂ ਨਸ਼ਾ ਵਿਕਾਉਣ ਦੇ ਵਿੱਚ ਤੁਸੀਂ ਭਲਾ ਕਿਸੇ ਨੂੰ ਫੋਨ ਕਰਕੇ ਤਾਂ ਨਹੀਂ ਵਿਕਾਉਂਦੇ, ਪਰ ਇਹਦੇ ਵਿੱਚ ਗੁਨਾਹ ਤੁਹਾਡਾ, ਤੁਹਾਡੀ ਸਰਕਾਰ ਆ। ਲੋਕਾਂ ਨੂੰ ਰੁਜ਼ਗਾਰ ਦਿਓ, ਨਸ਼ਾ ਮੁਕਤ ਪੰਜਾਬ ਆਪਣੇ ਆਪ ਹੋ ਜਾਊਗਾ।
ਜੇਕਰ ਵਾਕਈ ਨਸ਼ਾ ਮੁਕਤ ਕਰਨਾ ਚਾਹੁੰਦੇ ਆ ਤੇ ਜਿਹੜੀ ਇਹੋ ਜਿਹੀਆਂ ਸ਼ਰਾਬਾਂ, ਇਹ ਵੀ ਠੇਕਿਆਂ ਤੋਂ ਬੰਦ ਕਰੋ। ਇਹ ਵੀ ਪਤਾ ਲੱਗ ਜੇ, ਫਿਰ ਪਤਾ ਲੱਗੂਗਾ। ਤੁਸੀਂ ਕਿਉਂ ਨਹੀਂ ਬੰਦ ਕਰਦੇ? ਆ ਜਿਹੜੀ ਦੇਸੀ ਦਾਰੂਆਂ ਤੇ ਜਿੰਨੀ ਤੁਸੀਂ ਆਪਦੀ ਵਿਖਾਉਂਦੇ ਆ, ਪੂਰੀ ਜਾ ਕੇ ਜਿੰਦ ਜਾਨ ਲਾ ਦਿੰਦੇ ਆ ਬੰਦ ਕਰਾਉਣ ਤੇ, ਓਨੀ ਜਿੰਦ ਜਾਨ ਬੰਦ ਕਰਾਉਣ ਤੇ ਸਾਰੇ ਨਸ਼ੇ ਬੰਦ ਹੋ ਜਾਣਗੇ। ਪੰਜਾਬ ਚੋਂ ਦੁਕਾਨਾਂ ਤੋਂ ਸਿਗਰਟਾਂ ਬੰਦ ਕਰਾਓ, ਬੀੜੀਆਂ ਬੰਦ ਕਰਾਓ, ਜਰਦੇ ਬੰਦ ਕਰਾਓ, ਕੂਲਿਪਾਂ ਬੰਦ ਕਰਾਓ, ਚੈਨੀਆਂ ਖੈਨੀਆਂ ਬੰਦ ਕਰਾਓ। ਤੁਸੀਂ ਕਰਾ ਸਕਦੇ ਆ, ਪੰਜਾਬ ਦਾ ਗ੍ਰਹਿ ਮੰਤਰੀ ਕਰਾ ਸਕਦਾ, ਕਿਉਂ ਨਹੀਂ ਕਰਾ ਰਹੇ? ਕੀ ਗੱਲ ਆ? ਹਰ ਵਾਰ ਇਹ ਤੁਹਾਡਾ ਦੋਸ਼ ਆਉਂਦਾ, ਤੁਸੀਂ ਗਰੀਬਾਂ ਲੋਕਾਂ ਨੂੰ ਤੰਗ ਕਰਦੇ ਆ ਜਿਨ੍ਹਾਂ ਨੂੰ ਨਹੀਂ ਪਤਾ। ਆਹ ਗੱਲ ਕਹੂੰਗਾ, ਉਸ ਤੋਂ ਬਾਅਦ ਫਤਿਹ ਬੁਲਾਉਂਗਾ। ਆਪਾਂ ਅਕਸਰ ਵੇਖਿਆ ਸੱਥਾਂ ਦੇ ਵਿੱਚ ਬੈਠੇ ਤਾਸ਼ਾਂ ਖੇਡਣ ਵਾਲੇ ਲੋਕਾਂ ਨੂੰ ਚੱਕਿਆ ਜਾਂਦਾ। ਅਕਸਰ ਪਿੰਡਾਂ ਦੇ ਵਿੱਚ ਜਿਹੜੇ ਤਾਸ਼ ਖੇਡਦੇ ਆ, ਉਹਨਾਂ ਨੂੰ ਪੁਲਿਸ ਵੱਲੋਂ ਚੱਕਿਆ ਜਾਂਦਾ। ਪਰ ਜਿਹੜੇ ਐਕਟਰ ਅੱਜ ਕੱਲ੍ਹ ਤੀਨ ਪੱਤੀ ਦੀ ਮਸ਼ਹੂਰੀ ਦੇਈ ਜਾਂਦੇ ਆ, ਉਹ ਮੰਤਰੀ ਵੀ ਫੋਨ ਚਲਾਉਂਦੇ ਆ ਕਿ ਇਹਨਾਂ ਦੀਆਂ ਅੱਖਾਂ 'ਚ ਹੀ ਸਾਰਾ ਕੁਝ ਫਿੱਟ ਹੋਇਆ, ਤੇ ਤੁਹਾਡੇ ਕੋਲੇ ਵੀ ਉਹ ਐਡ ਆਉਂਦੀ ਹੋਣੀ ਆ, ਉਹ ਕਿਉਂ ਨਹੀਂ ਚੱਕ ਕੇ ਅੰਦਰ ਸਟਾਉਂਦੇ? ਫੇਰ ਦੂਜੇ ਨੰਬਰ ਤੇ ਤਾਸ਼ ਖੇਡਣ ਵਾਲਿਆਂ ਨੂੰ ਚੱਕ ਕੇ ਅੰਦਰ ਕੀਤਾ ਜਾਂਦਾ ਤੇ ਅੱਜ ਤੱਕ ਵੀ ਤਾਸ਼, ਇੱਕ ਟਰੈਕਟਰ ਆ ਗਈ, 555 ਆ ਗਈ, ਹੋਰ ਕਈ ਤਾਸ਼ਾਂ ਆ ਗਈਆਂ। ਇਹ 5-10 ਪ੍ਰਕਾਰ ਦੀਆਂ ਤਾਸ਼ਾਂ, ਕੋਈ ਪਲਾਸਟਿਕ ਦੀ ਤਾਸ਼ ਆਉਂਦੀ ਆ, ਕੋਈ ਮਹਿੰਗੀ ਤਾਸ਼ ਆਉਂਦੀ ਆ, ਐਮਾਜ਼ੋਨ ਤੋਂ ਮਿਲ ਜਾਂਦੀਆਂ। ਫਿਰ ਇਹ ਤਾਸ਼ ਕੰਪਨੀਆਂ ਤੇ ਜਦੋਂ ਤਾਸ਼ ਖੇਡਣਾ ਮਾੜੀ ਆ ਤੇ ਫਿਰ ਬਣਾਉਣੀ ਕਿਉਂ ਮਾੜੀ, ਕਿਉਂ ਚੰਗੀ ਆ? ਇਹ ਤਾਸ਼ ਕੰਪਨੀਆਂ ਦਾ ਅੱਜ ਤੱਕ ਸਾਨੂੰ ਪਤਾ ਨਹੀਂ ਕਿਹੜੇ ਏਰੀਏ 'ਚ ਲੱਗੀਆਂ, ਕਿੱਥੇ ਤਾਸ਼ ਬਣਦੀ ਆ। ਸਾਡੀਆਂ ਜਿੰਨੀਆਂ ਸਰਕਾਰਾਂ ਹੋਈਆਂ, ਉਹ ਇਸ ਮਸਲੇ ਤੇ ਬੋਲੀਆਂ ਤੇ ਅੰਨ੍ਹੀਆਂ ਕਿਉਂ ਹੋਈਆਂ? ਉਹ ਤਾਸ਼ ਕੰਪਨੀ ਨੂੰ ਚੱਕ ਕੇ ਤੁਸੀਂ ਅੱਜ ਤੱਕ ਅੰਦਰ ਕਿਉਂ ਨਹੀਂ ਸਿੱਟਿਆ? ਕਿਉਂਕਿ ਖੇਡਣ ਵਾਲਿਆਂ ਨੂੰ ਚੱਕਦੇ ਆ, ਉੱਥੋਂ ਪਤਾ ਕਿ ਉਹ ਬੋਲ ਨਹੀਂ ਸਕਦੇ। ਮੈਂ ਕਹੂੰਗਾ ਭਗਵੰਤ ਮਾਨ ਜੀ, ਬੜੇ ਸਤਿਕਾਰਯੋਗ ਜੀ, ਨਸ਼ਾ ਬੰਦ ਕਰਾਉਣਾ ਤਾਂ ਜ਼ਹਿਰੀਲੀਆਂ ਸ਼ਰਾਬਾਂ ਵੀ ਠੇਕਿਆਂ ਤੋਂ ਵੀ ਆ ਨਸ਼ਾ ਮੁਕਤ ਪੰਜਾਬ ਕਰਾਓ ਤੇ ਫਿਰ ਅਸੀਂ ਕਵਾਂਗੇ ਭਗਵੰਤ ਮਾਨ ਜਿੰਦਾਬਾਦ, ਨਹੀਂ ਤਾਂ ਅਸੀਂ ਨਾਅਰਾ ਲਾਵਾਂਗੇ। ਕਹਿੰਦੇ ਉਧਰ ਕੀ ਝਾਕਦਾ, ਉਧਰ ਕੁੱਕੜ ਗਿਆ। ਕਹਿੰਦਾ ਉਧਰ ਕੀ ਝਾਕਦਾ, ਉਧਰ ਕੁੱਕੜ ਗਿਆ, ਕੁੱਕੜੂ ਕਰਦਾ ਕੁੱਕੜ ਗਿਆ।
ਭਗਵੰਤ ਮਾਨ ਵੋਟਾਂ ਲੈ ਕੇ ਮੁੱਕਰ ਗਿਆ। ਭਗਵੰਤ ਮਾਨ, ਲੋਕ ਕਹਿਣਗੇ ਮੁਰਦਾਬਾਦ। ਨਸ਼ਾ ਬੰਦ ਕਰਾਓ, ਚਿੱਟਾ ਵੀ ਬੰਦ ਕਰਾਓ, ਬੀੜੀਆਂ ਸਿਗਰਟਾਂ ਵੀ ਬੰਦ ਕਰਾਓ। ਜੇਕਰ ਪੰਜਾਬ ਗੁਰੂ ਪੀਰਾਂ ਦੀ ਧਰਤੀ ਆ ਤੇ ਇਸ ਪੰਜਾਬ ਤੇ ਨਸ਼ੇ ਦਾ ਨਾਮੋ ਨਿਸ਼ਾਨ ਨਹੀਂ ਹੋਣਾ ਚਾਹੀਦਾ। ਜੇਕਰ ਪੰਜਾਬ ਵਾਲਿਓ ਮੇਰੀਆਂ ਗੱਲਾਂ ਗਲਤ ਆ ਤਾਂ ਭਾਈ ਪਰੇ ਕਰ ਦੋ, ਜੇਕਰ ਇਹ ਗੱਲਾਂ ਸਹੀ ਆ ਤਾਂ ਸਰਕਾਰ ਦੇ ਅੱਗੇ ਕਰ ਦੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੇਕਰ ਮੇਰੀਆਂ ਇਹ ਗੱਲਾਂ ਆਮ ਆਦਮੀ ਪਾਰਟੀ ਨੂੰ ਚੁੱਭਦੀਆਂ ਹੋਣ ਤਾਂ ਮੈਂ ਤੁਹਾਡੇ ਕੋਲੋਂ ਵੀ ਮਾਫੀ ਚਾਹੁੰਦਾ, ਕਿਉਂਕਿ ਸੱਚ ਤੇ ਕੱਚ ਹਮੇਸ਼ਾ ਚੁੱਭਦਾ। ਤੁਸੀਂ ਲੋਕਾਂ ਨੂੰ ਲਾਰੇ ਲਾਏ ਸੀ ਤੇ ਲੋਕਾਂ ਨੇ ਤੁਹਾਨੂੰ ਸਵਾਲ ਕਰਨੇ ਹੀ ਆ।